हां जी दोस्तों ये हाल क्या है लो जी आपा दोस्तों लगे एक्सपेरिमेंट करना कल भी थी। थी आपा ਤੁਹਾਨੂੰ ਦੱਸਿਆ ਸੀ एक्सपेरिमेंट ਕੀਏ ਦੋਸਤੋ ਆਪਾ ਨਾ ਇਹਦੇ ਵਿੱਚ ਬੇਲਾਂ ਪਾਉਣੀ ਹੈ ਬਾਕੀ ਜਿਹੜੇ ਆਪਾਂ ਇਹ ਵਾਲੇ ਵਿੱਚ ਇਹਦੇ ਦੇਖ ਲਓ ਕਿ ਟ੍ਰੇ ਇਹਦੇ ਵਿੱਚ ਆਪਾਂ ਲੱਗੇ ਹਾਂ ਇਹਦੇ ਵਿੱਚ ਆਪਾਂ ਕੋਕੋ ਪਿਟ ਦੇ ਵਿੱਚ ਥੋੜੀ ਜੀ ਨਾ ਵਰਮੀ ਕੰਪੋਸਟ ਆਉਣੀ ਸੀ ਜੀ ਮੈਸੇ ਦਾ ਮੇਰੇ ਕੋਲ ਹੈਗੀ ਸੀ ਕੋਕੋ ਪਿਟ ਪਰ ਥੋੜੀ ਜੀ ਮੈਨੂੰ ਘੱਟ ਲੱਗੀ ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਥੋੜੀ ਬਰਮੀ ਕੰਪੋਸਟ ਢਵਾ ਲਈ ਤੇ ਵੈਸੇ ਤਾਂ ਮੇਰੀ ਸਲਾਹ ਸੀ ਕੱਲੀ ਕੋਕੋ ਪਿਟ ਲਾਉਂਦੀ ਵੀ ਕੱਲੀ ਕੋਕੋ ਪਿਟ ਲਾਵਾਂਗੇ ਪਰ ਮੈਨੂੰ ਕੋਕੋ ਪਿਟ ਥੋੜੀ ਘੱਟ ਲੱਗੀ ਤੇ ਇਸ ਕਰਕੇ ਮੈਂ ਥੋੜੀ ਜੀ ਇਹਦੇ ਵਿੱਚ ਅ ਬੜ ਲੱਗਿਆ ਇਹਦੇ ਵਿੱਚ ਬੀਜ ਲਾਉਂ ਦੇਖੋ ਤੁਸੀਂ ਇਹ ਆ ਲੋ ਆਪਾਂ ਤਰਾ ਖੁਲਾ ਕਰੇ ਲੈ ਕੇ ਬਾਬੇ ਨਾਲ ਤੁਹਾਨੂੰ ਵਾਸ਼ ਗੁਰੂ ਸੱਚੇ ਪਾਤਸ਼ਾਹ ਲਓ ਜੀ ਆਪਾਂ ਇਹ ਕਦੋਂ ਦਾ ਬੀਜ ਲੱਗਿਆ ਲਾਉ ਲੈ ਕੇ ਰੱਬ ਤੁਹਾਨੂੰ ਲੋ ਜੀ ਪਹਿਲਾ ਬੀਜ ਲਾਤਾ ਦੂਜਾ ਇੱਕ ਬੀਜ ਦੋਸਤੋ ਕਦੇ ਵੀ ਇਸ ਤਰ੍ਹਾਂ ਟਿੰਡਾ ਲਾਇਆ ਕਰੋ ਇਹ ਇਸ ਤਰ੍ਹਾਂ ਐ ਇਸ ਤਰ੍ਹਾਂ ਰੱਖਾ ਕਰੋ ਬੀਜ ਇਹ ਮੈਂ ਤੁਹਾਨੂੰ ਦੁਬਾਰਾ ਦਿਖਾ ਦਣਾ ਇਸ ਤਰ੍ਹਾਂ ਬੀਜ ਲਾਇਆ ਕਰੋ ਇਸ ਤਰ੍ਹਾਂ ਇਹਦੇ ਨਾਲ ਕੀ ਹੈ ਬੀਜ ਦੋਸਤੋ ਵਿੱਚ ਮੁਰਦਾ ਨਹੀਂ ਹੈਗਾ ਜਿਹੜਾ ਬੀਜ ਆਪਾਂ